ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਠੀਕ ਹੋਵੋਗੇ। Mrs Sandhu ਚੈਨਲ ਤੇ ਤੁਹਾਡਾ welcome. ਇੱਥੇ ਰਚਨਪ੍ਰੀਤ ਦਾਦੀ ਜੀ ਨੂੰ ਬਹੁਤ ਤੰਗ ਕਰਨ ਦਿਆ ਸੀ ਕਿ ਝਾੜੂ ਹੀ ਮੈਂ ਲਾਉਣਾ ਆ। ਜ਼ਿਆਦਾਤਰ ਨਾ ਅਸਲ 'ਚ ਇਹ ਬਾਹਰ ਖੁਸ਼ ਰਹਿੰਦਾ ਆ ਤੇ ਬਾਹਰ ਆਪਾਂ ਕੱਢਦੇ ਨਹੀਂ, ਫਿਰ ਇਹਦੀ ਥੋੜ੍ਹੀ ਬਹੁਤੀ ਘਰੇ ਗੱਲ ਮੰਨ ਲਈਦੀ ਆ ਕਿ ਚੱਲ ਤੂੰ ਆਹ ਕਰ ਲਾ। ਇਸ ਤੋਂ ਬਾਅਦ ਦੁਪਹਿਰ ਹੋ ਗਈ। ਦੁਪਹਿਰ ਅਸੀਂ ਲੰਚ 'ਚ ਚਿੱਲੇ ਬਣਾਏ, ਤਾਂ ਕੁਛ ਮਨ ਹੋਰ ਖਾਣ ਦਾ ਨਹੀਂ ਸੀ, ਤਾਂ ਅਸੀਂ ਸੋਚਿਆ ਕਿ ਚਿੱਲੇ ਬਣਾ ਕੇ ਖਾਂਦੇ ਹਾਂ ਤੇ ਨਾਲ ਚਾਹ ਪੀ ਲਈ। ਤਾਂ ਅੱਗੇ ਦੇਖਦੇ ਹਾਂ ਸ਼ਾਮ ਨੂੰ ਕਿੱਥੇ ਤਿਆਰੀ। ਇੱਥੇ ਤਿਆਰ ਹੋ ਕੇ ਆਪਾਂ ਬਾਹਰ ਨਿਕਲੇ ਸੀ ਤੇ ਰਚਨਪ੍ਰੀਤ ਹੁਣੀ ਡਏ ਸੀ ਆਪਣਾ ਵਾਕਰ ਚਲਾਉਣ ਤੇ ਮੈਂ ਖੇਡ ਲਾਂ ਪਹਿਲਾਂ, ਫਿਰ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਰੈਡੀ ਹੋ ਗਏ ਤੇ ਨਿਕਲ ਪਏ ਸੀ ਦਰਸ਼ਨ ਕਰਨ ਵਾਸਤੇ। ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ ਭਾਈ ਸ਼ਾਲੋ ਜੀ ਦੇ। ਇਹ ਹੈਗਾ ਆ ਪੰਡੋਰੀ ਵੜੈਚ ਮਜੀਠਾ ਰੋਡ ਤੇ। ਤਾਂ ਆਪਾਂ ਉੱਥੇ ਚੱਲੇ ਸੀ। ਵੈਸੇ ਮੋਸਟਲੀ ਆਪਾਂ ਅੰਮ੍ਰਿਤਸਰ ਵਾਲੇ ਜਾਂਦੇ ਹੁੰਦੇ ਹਾਂ ਭਾਈ ਟੋਭਾ ਜੀ ਦੇ, ਭਾਈ ਸ਼ਾਲੋ ਜੀ ਤੇ ਟੋਭਾ ਸਾਹਿਬ ਗੁਰਦੁਆਰਾ ਨਾ, ਉੱਥੇ ਚੱਲਦੇ ਹੁੰਦੇ ਸੀ। ਤਾਂ ਐਤਕੀਂ ਸੋਚਿਆ ਕਿ ਮਤਲਬ ਵੀ ਉੱਧਰ ਚੱਲਦੇ ਹਾਂ, ਤਾਂ ਫਿਰ ਨਿਕਲੇ ਆਪਾਂ।
ਕਾਲਾ ਕਿਰਪਾ ਜਿਤਨ ਜਨ ਹਰਹੁ, ਤਾ ਕੇ ਤਾਪ ਤਨਕ
ਬਹੁਤ ਵਧੀਆ ਫੀਲਿੰਗ ਆਉਂਦੀ ਆ ਜਦੋਂ ਪਿੰਡ 'ਚ ਗੁਰਬਾਣੀ ਜਾਂ ਕੋਈ ਪਾਠ ਹੋਣ ਡਿਆ ਹੁੰਦਾ ਨਾ, ਤੇ ਬਹੁਤ ਵਧੀਆ ਲੱਗਦਾ। ਇੱਥੇ ਅਸੀਂ ਘਰ ਆ ਕੇ ਤੇ ਰੋਟੀ ਪਾਣੀ ਖਾਧਾ ਤੇ ਕੱਪੜੇ ਸੁੱਕਣੇ ਪਾਏ ਸੀ ਛੱਤ ਤੇ, ਉਹ ਉਤਾਰੇ। ਤਾਂ ਉਸ ਤੋਂ ਬਾਅਦ ਬਸ ਅੱਜ ਦਾ ਦਿਨ ਇੰਨਾ ਹੀ ਆ। Thank you so much. ਅੱਗੇ ਲਈ ਵਲੌਗ ਇੰਤਜ਼ਾਰ ਕਰਿਓ। Bye bye.